ਚੋਣ ਨਤੀਜਿਆਂ ਤੋਂ ਬਾਅਦ ਅੱਜ ਦਿੱਲੀ ਦੇ ਵਿੱਚ ਕਾਂਗਰਸ ਦੀਆਂ ਦੋ ਵੱਡੀਆਂ ਬੈਠਕਾਂ। ਪਹਿਲਾਂ ਸੀ ਡਬਲਯੂ ਸੀ ਦੀ ਮੀਟਿੰਗ ਦੇ ਵਿੱਚ ਹੋਏਗਾ ਮੰਥਨ, ਫਿਰ ਸ਼ਾਮ ਨੂੰ ਸੰਸਦੀ ਦਲ ਦੀ ਹੋਏਗੀ ਪਹਿਲੀ ਬੈਠਕ। ਕੱਲ ਤੀਜੀ ਵਾਰ ਪ੍ਰਧਾਨ ਮੰਤਰੀ ਅਹੁਦੇ ਦਾ ਹਲਫ ਲੈਣਗੇ ਮੋਦੀ। ਰਾਸ਼ਟਰਪਤੀ ਭਵਨ 'ਚ ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਤੇਜ਼, ਕਈ ਵਿਦੇਸ਼ੀ ਮਹਿਮਾਨ ਬਣਨਗੇ ਸਮਾਗਮ ਦਾ ਹਿੱਸਾ। ਚੋਣ ਨਤੀਜਿਆਂ ਤੋਂ ਬਾਅਦ ਸੀਐਮ ਮਾਨ ਦੇ ਵੱਲੋਂ ਬੈਠਕਾਂ ਦਾ ਦੌਰ ਜਾਰੀ। ਅੱਜ ਬਠਿੰਡਾ ਤੇ ਫਰੀਦਕੋਟ ਹਲਕੇ ਨੂੰ ਲੈ ਕੇ ਹੋਏਗੀ ਮੀਟਿੰਗ। ਕੱਲ ਸੀਐਮ ਨੇ ਪਟਿਆਲਾ ਤੇ ਫਿਰੋਜ਼ਪੁਰ ਹਲਕੇ ਦੇ ਵਿਧਾਇਕਾਂ, ਅਹੁਦੇਦਾਰਾਂ ਤੇ ਵਲੰਟੀਅਰਾਂ ਦੇ ਨਾਲ ਕੀਤਾ ਸੀ ਮੰਥਨ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅੱਜ ਅਹਿਮ ਬੈਠਕ। ਸਵੇਰੇ ਗਿਆਰਾਂ ਵਜੇ ਐਸਜੀਪੀਸੀ ਮੁੱਖ ਦਫ਼ਤਰ 'ਚ ਹੋਏਗੀ ਮੀਟਿੰਗ। ਲੋਕ ਸਭਾ 'ਚ ਨਵੇਂ ਚਿਹਰਿਆਂ ਦੇ ਉਭਾਰ ਤੋਂ ਬਾਅਦ ਪਹਿਲੀ ਮੀਟਿੰਗ। ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਖਿਲਾਫ ਐਫ ਆਈ ਆਰ ਦਰਜ। ਕੁੱਟਮਾਰ ਅਤੇ ਰਸਤਾ ਰੋਕਣ ਦੀਆਂ ਲਾਈਆਂ ਧਾਰਾਵਾਂ। ਕੁਲਵਿੰਦਰ ਕੌਰ ਨੂੰ ਪਹਿਲਾਂ ਹੀ ਕੀਤਾ ਜਾ ਚੁੱਕਿਆ ਹੈ ਸਸਪੈਂਡ। ਕੰਗਨਾ ਥੱਪੜ ਕਾਂਡ ਤੇ ਵੰਡਿਆ ਗਿਆ ਬਾਲੀਵੁੱਡ। ਸਿੰਗਰ mika singh ਬੋਲੇ, ਨਿੱਜੀ ਗੁੱਸੇ ਕਰਕੇ ਯਾਤਰੀ ਤੇ ਹਮਲਾ ਕਰਨਾ ਗਲਤ। CISF ਕਾਂਸਟੇਬਲ ਦਾ ਫਰਜ਼ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ। ਤਾਂ ਵਿਸ਼ਾਲ ਡਡਲਾਨੀ ਨੇ ਕੁਲਵਿੰਦਰ ਕੌਰ ਨੂੰ ਜੌਬ ਕੀਤੀ ਆਫਰ। ਥੱਪੜ ਕਾਂਡ ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ। ਬੋਲੇ, ਕੰਗਨਾ ਦੇ ਬਿਆਨ ਗਲਤ, ਪਰ ਇੰਨੇ ਸਾਲ ਬਾਅਦ ਰਿਐਕਸ਼ਨ ਵੀ ਗਲਤ ਗਲਤ। ਇਸ ਦੇ ਨਾਲ ਪੰਜਾਬ ਦਾ ਨਾਮ ਹੋਏਗਾ ਬਦਨਾਮ। ਅਕਾਲ ਤਖਤ ਸਾਹਿਬ ਤੇ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਵਰਪਾਲ ਦੇ ਬੇਟੇ ਦੀ ਝਾਰਖੰਡ 'ਚ ਸੜਕ ਹਾਦਸੇ 'ਚ ਮੌਤ। ਕੀਰਤਨ ਦੇ ਲਈ ਜਾ ਰਹੇ ਸਨ ਹਰਚਰਨਪ੍ਰੀਤ ਸਿੰਘ। ਹਾਦਸੇ ਵਿੱਚ ਸਹੁਰੇ ਤੇ ਸਾਥੀ ਗੁਰਪ੍ਰੀਤ ਸਿੰਘ ਦੀ ਵੀ ਗਈ ਜਾਨ। ਰਾਮੋਜੀ ਗਰੁੱਪ ਦੇ ਫਾਊਂਡਰ ਦੇ ਚੇਅਰਮੈਨ ਰਾਮੋਜੀ ਰਾਓ ਦਾ ਸਤਾਸੀ ਸਾਲ ਦੀ ਉਮਰ ਦੇ ਵਿੱਚ ਦੇਹਾਂਤ। ਹੈਦਰਾਬਾਦ ਦੇ ਸਟਾਰ ਹਸਪਤਾਲ ਦੇ ਵਿੱਚ ਲਏ ਆਖਿਰਲੇ ਸਾਹ। ਖਰਾਬ ਸਿਹਤ ਦੇ ਚੱਲਦੇ ਕਈ ਦਿਨਾਂ ਤੋਂ ਹਸਪਤਾਲ 'ਚ ਸਨ ਭਰਤੀ। ਸਤਿ ਸ਼੍ਰੀ ਅਕਾਲ, News eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ। ਆਈ ਪੀ ਐਸ ਦੀ ਧਾਰਾ ਆਈ ਪੀ ਸੀ ਦੀ ਧਾਰਾ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ ਦੇ ਤਹਿਤ ਐਫ ਆਈ ਆਰ ਦਰਜ ਹੋਈ ਹੈ। ਦੱਸਦੇ ਕਿ ਕੁੱਟਮਾਰ ਅਤੇ ਰਸਤਾ ਰੋਕਣ ਦੀਆਂ ਧਾਰਾਵਾਂ ਲਾਈਆਂ ਗਈਆਂ ਨੇ। ਇਹ ਦੋਵੇਂ ਜ਼ਮਾਨਤੀ ਧਾਰਾਵਾਂ ਨੇ। ਕੁਲਵਿੰਦਰ ਕੌਰ ਨੂੰ ਪਹਿਲਾਂ ਹੀ ਸਸਪੈਂਡ ਕੀਤਾ ਜਾ ਚੁੱਕਿਆ ਹੈ। ਏਅਰਪੋਰਟ ਤੇ ਸਿਕਿਉਰਿਟੀ ਚੈੱਕ ਦੌਰਾਨ ਇਹ ਥੱਪੜ ਮਾਰਿਆ ਗਿਆ ਸੀ। ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਸ ਵੇਲੇ ਦੀਆਂ ਨੇ ਜਦੋਂ ਇਹ ਸਾਰਾ ਕੁਝ ਵਾਪਰਿਆ ਸੀ, ਪਰ ਉਸ ਤੋਂ ਬਾਅਦ ਲਗਾਤਾਰ ਇਸ ਨੂੰ ਲੈ ਕੇ ਬਿਆਨਬਾਜ਼ੀ, ਲਗਾਤਾਰ ਇਸ ਨੂੰ ਲੈ ਕੇ ਉਬਾਲ ਨਜ਼ਰ ਆ ਰਿਹਾ ਹੈ। ਸਿਆਸਤ ਵੀ ਪੱਕੀ ਔਰ ਦੂਸਰੇ ਪਾਸੇ ਹੋਰ ਜਿਹੜੇ ਜਥੇਬੰਦੀਆਂ ਕਹਿ ਲਈਏ, ਵੱਡੇ ਆਗੂ ਕਹਿ ਲਈਏ, ਕਈ ਲੋਕ ਕਹਿ ਲਈਏ, ਪਰਿਵਾਰ ਕਹਿ ਲਈਏ, ਲਗਾਤਾਰ ਸਾਹਮਣੇ ਆ ਰਿਹਾ ਹੈ। ਤਾਂ ਇਹ ਸਾਰਾ ਮਾਮਲਾ ਬੇਹੱਦ ਜ਼ਿਆਦਾ ਵੱਡੇ ਪੱਧਰ ਤੇ ਗੂੰਜ ਰਿਹਾ ਹੈ ਪੂਰੇ ਦੇਸ਼ ਦੇ ਵਿੱਚ। ਤਾਂ ਥੱਪੜ ਕਾਂਡ ਤੇ ਦੱਸਦੇ ਕਿ ਐਫ ਆਈ ਆਰ ਦਰਜ ਹੋ ਚੁੱਕੀ ਹੈ। ਆਈ ਪੀ ਸੀ ਦੀ ਧਾਰਾ ਤਿੰਨ ਸੌ ਤੇਈ ਲਾਈ ਗਈ ਹੈ, ਤਿੰਨ ਸੌ ਇਕਤਾਲੀ ਲਗਾਈ ਗਈ ਹੈ ਔਰ ਕੁੱਟਮਾਰ ਅਤੇ ਰਸਤਾ ਰੋਕਣ ਦੀਆਂ ਇਹ ਧਾਰਾਵਾਂ ਨੇ। ਤਾਂ ਦੋਵੇਂ ਧਾਰਾ ਜ਼ਮਾਨਤੀ।
ਇੰਟਰਨੈਸ਼ਨਲ ਏਅਰਪੋਰਟ ਤੇ ਕੰਗਨਾ ਰਣੌਤ ਵਿਵਾਦ ਮਾਮਲੇ 'ਚ ਹੁਣ ਐਫ ਆਈ ਆਰ ਦਰਜ ਹੋ ਚੁੱਕੀ ਹੈ। ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਯਾਨੀ ਕਿਸੇ ਨੂੰ ਚੋਟ ਪਹੁੰਚਾਉਣਾ ਜਾਂ ਕਿਸੇ ਦਾ ਰਸਤਾ ਰੋਕਣਾ। ਹਾਲਾਂਕਿ ਇਹ ਆਈਪੀਸੀ ਦੀ ਧਾਰਾ ਲਾਈ ਗਈ ਹੈ ਔਰ ਏਅਰਪੋਰਟ ਪੁਲਿਸ ਸਟੇਸ਼ਨ ਦੇ ਵਿੱਚ ਇਹ ਮਾਮਲਾ ਦਰਜ ਹੋਇਆ। ਤੁਹਾਨੂੰ ਦੱਸ ਦਈਏ ਕਿ ਇਹ ਕਾਫੀ ਵਿਵਾਦ ਹੋਇਆ ਸੀਗਾ, ਜਿਸ ਤੋਂ ਬਾਅਦ ਸੀਨੀਅਰ ਅਧਿਕਾਰੀਆਂ ਨੂੰ ਇਹਦੀ ਪੂਰੀ ਰਿਪੋਰਟ ਦਿੱਤੀ ਗਈ ਔਰ ਉਸ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ, ਕਿਉਂਕਿ ਸੀਆਈਐਸਐਫ ਮਹਿਲਾ ਮੁਲਾਜ਼ਮ ਸੀ ਕੁਲਵਿੰਦਰ ਕੌਰ, ਉਸ ਮੈਟਰ ਨੂੰ ਲੈ ਕੇ ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ। ਤਸਵੀਰਾਂ ਤੁਸੀਂ ਵੇਖੋ, ਸੀਨੀਅਰ ਅਧਿਕਾਰੀ ਸੀਆਈਐਸਐਫ ਦੇ ਸੀਨੀਅਰ ਅਧਿਕਾਰੀ ਵੀ ਦਿੱਲੀ ਤੋਂ ਪਹੁੰਚੇ ਹੋਏ ਨੇ ਔਰ ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ ਹੈ। ਕੁਲਵਿੰਦਰ ਕੌਰ ਤੋਂ ਲਗਾਤਾਰ ਪੁੱਛਗਿੱਛ ਵੀ ਹੋਈ ਹੈ, ਉਹਨੂੰ ਸੀਆਈਐਸਐਫ ਵੱਲੋਂ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਡਿਪਾਰਟਮੈਂਟਲ ਇਨਕੁਆਇਰੀ ਵੀ ਇਹਦੇ ਵਿੱਚ ਕੀਤੀ ਗਈ ਹੈ। ਦੂਜੇ ਪਾਸੇ ਪੰਜਾਬ ਪੁਲਿਸ ਦੀ ਅਸੀਂ ਗੱਲ ਕਰ ਲਈਏ, ਪੰਜਾਬ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਹਾਲਾਂਕਿ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ, ਜੋ ਅਧਿਕਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਇਹ ਮਾਮਲਾ ਕਿਉਂਕਿ ਕਾਫੀ ਸੈਂਸਿਟਿਵ ਸੀਗਾ, ਮਾਮਲਾ ਸੈਂਸਿਟਿਵ ਹੋਣ ਕਰਕੇ ਕਾਫੀ ਡੀਪਲੀ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਸੀਨੀਅਰ ਅਧਿਕਾਰੀ ਹੁਣ ਪੂਰਾ ਇਨਵੈਸਟੀਗੇਸ਼ਨ, ਪੂਰੀ ਮੀਟਿੰਗ ਕਰਨ ਤੋਂ ਬਾਅਦ ਹੁਣ ਕਈ ਚੀਜ਼ਾਂ ਨੂੰ ਲੈ ਕੇ ਬਰੀਫਿੰਗ ਕੀਤੀ ਗਈ ਹੈ। ਸੀਆਈਐਸਐਫ ਵੱਲੋਂ ਖਾਸ ਤੌਰ ਤੇ ਅੰਦਰ ਇੰਟਰਨਲ ਜਿਹੜਾ ਸਟਾਫ ਹੈ ਪੂਰਾ, ਉਹਨਾਂ ਤੇ ਪੂਰੀ ਬਰੀਫਿੰਗ ਕੀਤੀ ਗਈ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਜਿਹੜੇ ਸਟਾਫ ਹੈ, ਇੰਟਰਨਲ ਸਟਾਫ, ਜਿੱਥੇ ਸਿਕਿਉਰਿਟੀ ਤੇ ਸਟਾਫ ਪੂਰਾ ਤਾਇਨਾਤ ਹੁੰਦਾ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਹਾਲਾਂਕਿ ਸੀਨੀਅਰ ਅਫਸਰਾਂ ਦੀ ਅਸੀਂ ਗੱਲ ਕਰ ਲਈਏ, ਲਗਾਤਾਰ ਇਨਵੈਸਟੀਗੇਸ਼ਨ ਨੂੰ ਲੈ ਕੇ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਫਿਊਚਰ 'ਚ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਇੰਟਰਨਲ ਸਿਕਿਉਰਿਟੀ ਨੂੰ ਲੈ ਕੇ ਉਹ ਵੀ ਜਿਹੜਾ ਕੰਮ ਕੀਤਾ ਜਾਏਗਾ।
ਤਾਂ ਇੱਕ ਪਾਸੇ ਤਾਂ ਕਾਰਵਾਈ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ ਔਰ ਦੂਸਰੇ ਪਾਸੇ ਕੰਗਨਾ ਥੱਪੜ ਕਾਂਡ ਨੂੰ ਲੈ ਕੇ ਬਾਲੀਵੁੱਡ ਵੰਡਿਆ ਗਿਆ ਹੈ। ਸਿੰਗਰ mika singh ਨੇ ਕੰਗਨਾ ਦੀ ਸਪੋਰਟ ਕੀਤੀ ਹੈ। ਕੰਗਨਾ ਦੇ ਨਾਲ ਉਹਨਾਂ ਕਿਹਾ ਕਿ ਜੋ ਕੁਝ ਹੋਇਆ ਸੁਣ ਕੇ ਦੁੱਖ ਹੋਇਆ ਹੈ ਔਰ ਸੀਆਈਐਸਐਫ ਕਾਂਸਟੇਬਲ ਡਿਊਟੀ ਤੇ ਸੀ ਤੇ ਉਸ ਦਾ ਫਰਜ਼ ਬਣਦਾ ਸੀ। mika singh ਦਾ ਕਹਿਣਾ ਹੈ ਕਿ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਇਹ ਦੁਖੀ ਕਰਨ ਵਾਲੀ ਗੱਲ ਹੈ। ਉਸਨੇ ਕਿਸੇ ਦੂਜੇ ਮਾਮਲੇ ਦੇ ਨਿੱਜੀ ਗੁੱਸੇ ਕਰਕੇ ਇੱਕ ਯਾਤਰੀ ਤੇ ਹਮਲਾ ਕਰਨਾ ਸਹੀ ਸਮਝਿਆ ਹੈ। ਇਹ ਗੁੱਸਾ ਏਅਰਪੋਰਟ ਤੋਂ ਬਾਹਰ ਸਿਵਲ ਡਰੈਸ 'ਚ ਦਿਖਾਉਣਾ ਚਾਹੀਦਾ ਸੀ। mika singh ਨੇ ਕਿਹਾ ਹੈ ਆਪਣੇ ਜਜ਼ਬਾਤਾਂ ਨੂੰ ਦਿਖਾਉਣ ਦਾ ਇਹ ਸਹੀ ਤਰੀਕਾ ਨਹੀਂ ਹੈ। ਤਾਂ ਸਿੰਗਰ ਕੰਪੋਜ਼ਰ ਵਿਸ਼ਾਲ ਡਡਲਾਨੀ ਨੇ ਕੁਲਵਿੰਦਰ ਕੌਰ ਨੂੰ ਦੂਸਰੇ ਪਾਸੇ ਜੌਬ ਆਫਰ ਕੀਤੀ ਹੈ। ਕਿਹਾ ਕਿ ਮੈਂ ਹਿੰਸਾ ਦਾ ਸਮਰਥਨ ਨਹੀਂ ਕਰਦਾ, ਪਰ ਸੀਆਈਐਸਐਫ ਕਰਮਚਾਰੀ ਦੇ ਗੁੱਸੇ ਨੂੰ ਵੀ ਚੰਗੀ ਤਰ੍ਹਾਂ ਸਮਝਦਾ ਹਾਂ। ਜੇਕਰ ਕੁਲਵਿੰਦਰ ਕੌਰ ਦੇ ਖਿਲਾਫ ਸੀਆਈਐਸਐਫ ਕੋਈ ਐਕਸ਼ਨ ਲੈਂਦੀ ਹੈ ਤਾਂ ਮੈਂ ਯਕੀਨ ਦਿਵਾਉਂਦਾ ਕਿ ਇੱਕ ਜੌਬ ਉਸ ਦਾ ਇੰਤਜ਼ਾਰ ਕਰ ਰਹੀ ਹੈ, ਜੇ ਉਹ ਐਕਸੈਪਟ ਕਰਨਾ ਚਾਹੁੰਦੀ ਹੈ। ਤਾਂ ਕੁੱਲ ਮਿਲਾ ਕੇ ਉਹਨਾਂ ਨੇ ਇਹ ਕੁੱਲ ਮਿਲਾ ਕੇ ਸਾਫ਼ ਤੌਰ ਤੇ ਤੁਹਾਨੂੰ ਦਿਖਾ ਰਹੇ ਹਾਂ ਗ੍ਰਾਫਿਕ ਦੇ ਜ਼ਰੀਏ ਵੀ ਕਿ ਵਿਸ਼ਾਲ ਡਡਲਾਨੀ ਦੇ ਵੱਲੋਂ ਕੀ ਕੁਝ ਲਿਖਿਆ ਗਿਆ ਹੈ। ਸਿੰਗਰ ਨੇ, ਕੰਪੋਜ਼ਰ ਨੇ, ਅਕਸਰ ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚ ਅਸੀਂ ਦੇਖਦੇ ਹਾਂ ਔਰ ਬਾਲੀਵੁੱਡ ਦੇ ਵਿੱਚ ਇੱਕ ਚੰਗਾ ਨਾਮਨਾ ਇਹਨਾਂ ਨੇ ਖੱਟਿਆ ਹੈ। ਤਾਂ ਇੱਕ ਖੁਦ ਉਹਨਾਂ ਦੇ ਵੱਲੋਂ ਜੌਬ ਆਫਰ ਕੀਤੀ ਗਈ ਹੈ। ਤਾਂ ਦੂਸਰੇ ਪਾਸੇ mika singh ਦਾ ਜ਼ਿਕਰ ਕੀਤਾ ਜਾਏ ਤਾਂ mika singh ਨੇ ਇਹ ਕੰਗਨਾ ਰਣੌਤ ਦੀ ਸਪੋਰਟ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਤਰੀਕੇ ਦੇ ਨਾਲ ਆਪਣੀ ਔਨ ਡਿਊਟੀ ਹੋਣ ਦੇ ਚੱਲਦੇ ਜੋ ਰਿਐਕਸ਼ਨ ਦਿਖਾਇਆ ਗਿਆ ਹੈ ਉਹ ਕਿਤੇ ਨਾ ਕਿਤੇ ਗਲਤ ਸੀ। ਤਾਂ ਮਿੱਕਾ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ। ਉਹਨਾਂ ਨੇ ਇਹ ਲਿਖਿਆ ਹੈ ਕਿ ਅਸੀਂ ਪੰਜਾਬੀ ਅਤੇ ਸਿੱਖ ਭਾਈਚਾਰੇ ਦੇ ਰੂਪ ਦੇ ਵਿੱਚ ਦੁਨੀਆ ਭਰ ਦੇ ਵਿੱਚ ਸੇਵਾ ਅਤੇ ਰੱਖਿਆ ਦੇ ਨਾਲ ਸਤਿਕਾਰਤ ਪਛਾਣ ਬਣਾਈ ਹੈ। ਕੰਗਨਾ ਰਣੌਤ ਦੇ ਨਾਲ ਏਅਰਪੋਰਟ ਤੇ ਜੋ ਹੋਇਆ, ਸੁਣ ਕੇ ਦੁੱਖ ਹੋਇਆ। C I S F constable airport ਤੇ ਡਿਊਟੀ ਤੇ ਸੀ ਅਤੇ ਉਸ ਦਾ ਫਰਜ਼ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਸੀ। ਇਹ ਦੁਖੀ ਕਰਨ ਵਾਲੀ ਗੱਲ ਹੈ ਕਿ ਉਸਨੇ ਕਿਸੇ ਦੂਜੇ ਮਾਮਲੇ ਦੇ ਨਿੱਜੀ ਗੁੱਸੇ ਕਰਕੇ ਇੱਕ ਯਾਤਰੀ ਤੇ ਹਮਲਾ ਕਰਨਾ ਸਹੀ ਸਮਝਿਆ।
ਮੈਂ ਹਿੰਸਾ ਦਾ ਸਮਰਥਨ ਨਹੀਂ ਕਰਦਾ, ਪਰ ਮੈਂ C I S F ਕਰਮਚਾਰੀ ਦੇ ਗੁੱਸੇ ਨੂੰ ਵੀ ਚੰਗੀ ਤਰ੍ਹਾਂ ਸਮਝਦਾ ਹਾਂ। ਜੇ ਕੁਲਵਿੰਦਰ ਖਿਲਾਫ C I S F ਕੋਈ ਐਕਸ਼ਨ ਲੈਂਦੀ ਹੈ ਤਾਂ ਮੈਂ ਯਕੀਨ ਦਿਵਾਉਂਦਾ ਹਾਂ ਕਿ ਇੱਕ ਜੌਬ ਉਸ ਦਾ ਇੰਤਜ਼ਾਰ ਕਰ ਰਹੀ ਹੈ, ਜੇ ਉਹ ਅਸੈਪਟ ਕਰਨਾ ਚਾਹਣ। ਜੈ ਹਿੰਦ, ਜੈ ਜਵਾਨ, ਜੈ ਕਿਸਾਨ।
ਅਸੀਂ ਪੰਜਾਬੀ ਅਤੇ ਸਿੱਖ ਭਾਈਚਾਰੇ ਦੇ ਰੂਪ 'ਚ ਦੁਨੀਆ ਭਰ 'ਚ ਸੇਵਾ ਅਤੇ ਰੱਖਿਆ ਨਾਲ ਸਤਿਕਾਰਤ ਪਛਾਣ ਬਣਾਈ ਹੈ। ਕੰਗਨਾ ਰਣੌਤ ਨਾਲ ਏਅਰਪੋਰਟ ਤੇ ਜੋ ਹੋਇਆ, ਸੁਣ ਕੇ ਦੁੱਖ ਹੋਇਆ। C I S F constable airport ਤੇ ਡਿਊਟੀ ਤੇ ਸੀ ਅਤੇ ਉਸ ਦਾ ਫਰਜ਼ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣਾ ਸੀ। ਇਹ ਦੁਖੀ ਕਰਨ ਵਾਲੀ ਗੱਲ ਹੈ ਕਿ ਉਸਨੇ ਕਿਸੇ ਦੂਜੇ ਮਾਮਲੇ ਦੇ ਨਿੱਜੀ ਗੁੱਸੇ ਕਰਕੇ ਇੱਕ ਯਾਤਰੀ ਤੇ ਹਮਲਾ ਕਰਨਾ ਸਹੀ ਸਮਝਿਆ। ਇਹ ਗੁੱਸਾ ਏਅਰਪੋਰਟ ਤੋਂ ਬਾਹਰ ਸਿਵਲ ਡਰੈਸ 'ਚ ਦਿਖਾਉਣਾ ਚਾਹੀਦਾ ਸੀ। ਆਪਣੇ ਜਜ਼ਬਾਤਾਂ ਨੂੰ ਦਿਖਾਉਣ ਦਾ ਇਹ ਸਹੀ ਤਰੀਕਾ ਨਹੀਂ ਹੈ। ਇਸ ਹਰਕਤ ਦਾ ਅਸਰ ਪੰਜਾਬ ਦੀਆਂ ਦੂਜੀਆਂ ਮਹਿਲਾਵਾਂ ਤੇ ਪਵੇਗਾ। ਉਹਨਾਂ ਨੂੰ ਕੰਮ ਤੋਂ ਸਸਪੈਂਡ ਕੀਤਾ ਜਾ ਸਕਦਾ ਹੈ ਤੇ ਉਹ ਵੀ ਇੱਕ ਮਹਿਲਾ ਦੀ ਗਲਤੀ ਕਰਕੇ।
ਤਾਂ ਕੁੱਲ ਮਿਲਾ ਕੇ ਇਹ ਦੋ ਰਿਐਕਸ਼ਨ ਸਾਹਮਣੇ ਆਏ ਨੇ ਔਰ ਦੋਵਾਂ ਦੇ ਸਾਫ਼ ਤੌਰ ਤੇ ਦੋਵਾਂ ਤੋਂ ਅੰਦਾਜ਼ਾ ਲੱਗਦਾ ਹੈ ਕਿ ਇੱਕ ਜਿਹੜੇ ਸਿੰਗਰ ਨੇ mika singh, ਉਹਨਾਂ ਦੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ ਕੰਗਨਾ ਦੀ, ਤਾਂ ਦੂਜੇ ਪਾਸੇ ਵਿਸ਼ਾਲ ਵਿਸ਼ਾਲ ਡਡਲਾਨੀ ਦੇ ਵੱਲੋਂ ਕੁਲਵਿੰਦਰ ਕੌਰ ਦੀ ਸਪੋਰਟ ਕੀਤੀ ਜਾ ਰਹੀ ਹੈ। ਤਾਂ ਕੁੱਲ ਮਿਲਾ ਕੇ ਬਾਲੀਵੁੱਡ ਜਿਹੜਾ ਹੈ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਪੂਰਾ ਅਗਰ ਮਾਮਲੇ ਦਾ ਜ਼ਿਕਰ ਕੀਤਾ ਜਾਏ ਤਾਂ ਚੰਡੀਗੜ੍ਹ ਏਅਰਪੋਰਟ ਤੇ ਬੇਸ਼ੱਕ ਇਹ ਘਟਨਾ ਵਾਪਰੀ, ਪਰ ਜਿੱਥੇ ਸਿਆਸਤ ਇਸ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ ਤਾਂ ਦੂਸਰੇ ਪਾਸੇ ਬਾਲੀਵੁੱਡ ਤੋਂ ਵੀ ਇਹ ਰਿਐਕਸ਼ਨ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ, ਯਾਨੀ ਕਿ ਇਹ ਮਸਲਾ ਇੱਕ ਛੋਟਾ ਮਸਲਾ ਨਹੀਂ ਰਿਹਾ, ਵੱਡੇ ਪੱਧਰ ਤੇ ਉੱਭਰਦਾ ਹੋਇਆ ਨਜ਼ਰ ਆ ਰਿਹਾ। ਤਾਂ ਕੁੱਲ ਮਿਲਾ ਕੇ ਦੂਸਰੇ ਪਾਸੇ ਥੱਪੜ ਕਾਂਡ ਤੇ ਭੜਕੀ ਕੰਗਨਾ ਰਣੌਤ ਦੀ ਭੈਣ ਰੰਗੋਲੀ। ਤਾਂ ਦੱਸ ਦਈਏ ਕਿ ਭੜਕਾਊ ਬਿਆਨ ਦਿੱਤਾ ਗਿਆ ਸੀ ਕੱਲ ਕੰਗਨਾ ਰਣੌਤ ਦੀ ਭੈਣ ਦੇ ਵੱਲੋਂ, ਰੰਗੋਲੀ ਦੇ ਵੱਲੋਂ, ਔਰ ਉਹਨਾਂ ਨੇ ਜ਼ਿਕਰ ਕੀਤਾ ਕਿਸਾਨ ਅੰਦੋਲਨ ਦਾ, ਜ਼ਿਕਰ ਕੀਤਾ ਖਾਲਿਸਤਾਨ ਦਾ, ਤਾਂ ਆਪਣਾ ਪੱਖ ਰੱਖਦੀ ਹੋਈ ਜ਼ਰੂਰ ਰੰਗੋਲੀ ਚੰਦੇਲ ਨਜ਼ਰ ਆਈ ਸੀ।
ਖਾਲਿਸਤਾਨੀਓ, ਬਸ ਇਹੀ ਔਕਾਤ ਹੈ ਤੁਹਾਡੇ ਲੋਕਾਂ ਦੀ, ਪਿੱਛੇ ਤੋਂ ਪਲਾਨ ਕਰਨਾ ਅਤੇ ਅਟੈਕ ਕਰਨਾ। ਪਰ ਮੇਰੀ ਭੈਣ ਦੀ ਰੀੜ੍ਹ ਦੀ ਹੱਡੀ ਮਜ਼ਬੂਤ ਹੈ, ਸਟੀਲ ਦੀ ਬਣੀ ਹੈ, ਉਸ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਤੋੜ ਨਹੀਂ ਪਾਓਗੇ। ਉਹ ਆਪਣੇ ਦਮ ਤੇ ਹੀ ਇਸ ਸਥਿਤੀ ਨੂੰ ਸੰਭਾਲ ਲਵੇਗੀ। ਪਰ ਪੰਜਾਬ ਤੇਰਾ ਕੀ ਹੋਵੇਗਾ? ਕਿਸਾਨਾਂ ਦਾ ਅੰਦੋਲਨ ਖਾਲਿਸਤਾਨੀਆਂ ਦਾ ਅੱਡਾ ਸੀ। ਇੱਕ ਵਾਰ ਹੋਰ ਇਹ ਗੱਲ ਸਾਬਤ ਹੋ ਗਈ ਹੈ ਕਿ ਇਹ ਇੱਕ ਬਹੁਤ ਵੱਡੀ ਸਿਕਿਉਰਿਟੀ ਬ੍ਰੀਚ ਹੈ। ਇਸ ਤਰ੍ਹਾਂ ਨਾਲ ਨਹੀਂ ਹੋਣਾ ਚਾਹੀਦਾ ਸੀ। ਸਾਨੂੰ ਸਾਰਿਆਂ ਨੂੰ ਇਸ ਦੇ ਖਿਲਾਫ ਆਵਾਜ਼ ਚੁੱਕਣੀ ਹੋਵੇਗੀ।
ਤਾਂ ਰੰਗੋਲੀ ਚੰਦੇਲ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ, ਖਾਲਿਸਤਾਨੀਆਂ ਦਾ ਉਹਨਾਂ ਨੇ ਜ਼ਿਕਰ ਕੀਤਾ, ਇਲਜ਼ਾਮ ਜਿਹੜੇ ਨੇ ਉਸੇ ਤਰੀਕੇ ਦੇ ਨਾਲ ਲਗਾਏ ਜੋ ਪਹਿਲਾਂ ਅੰਦੋਲਨ ਦੇ ਵਿੱਚ ਹੁੰਦਾ ਰਿਹਾ ਹੈ। ਤਾਂ ਜਿਸ ਤੋਂ ਬਾਅਦ ਇਹ ਰਿਐਕਸ਼ਨ ਵੀ ਨਜ਼ਰ ਆਇਆ, ਪਰ ਉਸ ਤੋਂ ਬਾਅਦ ਫਿਰ ਤੋਂ ਇਹ ਰੰਗੋਲੀ ਬਿਆਨ ਦਿੰਦੇ ਨਜ਼ਰ ਆ ਰਹੇ। ਤਾਂ ਉਧਰ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਈ ਹੈ ਕੁਲਵਿੰਦਰ ਕੌਰ ਦੀ ਮਾਂ ਵੀਰ ਕੌਰ। ਉਹਨਾਂ ਕਿਹਾ ਕਿ ਮੇਰੀ ਧੀ ਅਜਿਹਾ ਨਹੀਂ ਕਰ ਸਕਦੀ। ਵੱਡੀ ਖਬਰ ਹੈ, ਰੰਗ ਦੱਸ ਦਈਏ ਕਿ ਕੁਲਵਿੰਦਰ ਕੌਰ ਦੀ ਮਾਂ ਸਾਹਮਣੇ ਆਏ ਨੇ ਕੈਮਰੇ ਦੇ। ਉਹਨਾਂ ਕਿਹਾ ਕਿ ਕੰਗਨਾ ਨੇ ਉਸ ਨੂੰ ਉਕਸਾਇਆ ਹੋਏਗਾ, ਤਾਂ ਕੰਗਨਾ ਨੇ ਮਾੜੀ ਸ਼ਬਦਾਵਲੀ ਬੋਲ ਕੇ ਮਜਬੂਰ ਕੀਤਾ ਹੈ। ਕੰਗਨਾ ਧਰਨੇ ਦੌਰਾਨ ਸਾਡੇ ਬਾਰੇ ਗਲਤ ਬਿਆਨ ਦਿੰਦੀ ਸੀ। ਵੀਰ ਕੌਰ ਦਾ ਇਹ ਕਹਿਣਾ ਹੈ ਕਿ ਮੈਂ ਖੁਦ ਧਰਨੇ ਵਿੱਚ ਸ਼ਾਮਲ ਹੁੰਦੀ ਰਹੀ ਹਾਂ, ਧੁੱਪਾਂ ਛਾਂ ਹਰ ਤਰੀਕੇ ਦੇ ਨਾਲ ਮੁਸੀਬਤਾਂ ਝੱਲ ਕੇ ਅਸੀਂ ਉਹ ਅੰਦੋਲਨ ਕੀਤਾ, ਪਰ ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੇਰੀ ਧੀ ਅਜਿਹਾ ਨਹੀਂ ਕਰ ਸਕਦੀ, ਜ਼ਰੂਰ ਕੰਗਨਾ ਰਣੌਤ ਨੇ ਉਸ ਨੂੰ ਉਕਸਾਇਆ ਹੋਵੇਗਾ, ਇਸ ਦੀ ਵਜ੍ਹਾ ਦੇ ਨਾਲ ਜਿਹੜਾ ਹੈ ਇਹ ਸਾਰਾ ਕੁਝ ਘਟਨਾਕ੍ਰਮ ਵਾਪਰਿਆ ਹੈ। ਤਾਂ ਪਹਿਲੀ ਵਾਰ ਕੁਲਵਿੰਦਰ ਕੌਰ ਦੇ ਮਾਂ ਵੀਰ ਕੌਰ ਸਾਹਮਣੇ ਆਏ।
ਕੱਲ ਏਅਰਪੋਰਟ ਤੇ ਹੋਇਆ, ਉਹਨੇ ਠੀਕ ਕੀਤਾ ਤੇ ਬਾਕੀ ਦੂਜਾ ਜੋ ਪਰਿਵਾਰ ਆ, ਜੋ ਜਥੇਬੰਦੀ ਆ, ਉਹਦੇ ਨਾਲ ਆ ਆਖਦੇ। ਪਰ ਮੇਰੀ ਬੇਟੀ ਇਦਾਂ ਦੀ ਨਹੀਂ, ਮੈਂ ਨਹੀਂ ਮੰਨਦੀ ਇਹਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ, ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਮੈਂ ਕੁਛ ਨਹੀਂ ਦੱਸ ਸਕਦੀ, ਪਰ ਮੈਂ ਕੁਛ ਨਹੀਂ ਕਹਿ ਸਕਦੀ। ਮਾਂ ਆਪਣੀ ਮਾੜੀ ਹੋਵੇ ਚੰਗੀ ਹੋਵੇ, ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਕਹਿ ਤਾ ਸੌ ਰੁਪਈਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀ ਦਵਾਨੀ ਦੀ, ਮੈਂ ਦਵਾਨੀ ਦੀ ਹੋ ਗਈ ਹਾਂ। ਹੈਂ, ਮੈਨੂੰ ਵਿਖਾਇਆ ਜਾਵੇ ਥੱਪੜ ਕਿ ਮਾਰਿਆ ਵਾ ਤੇ ਕਿੱਦਾਂ ਮਰਜ਼ੀ ਦੱਸੋ, ਮੈਂ ਉਹ ਉਹ ਗਲਤੀ ਉਹ ਮੈਂ, ਪਰ ਜੇ ਨਹੀਂ ਮੇਰੀ ਧੀ ਨੇ ਕੀਤੀ ਤੇ ਮੈਂ ਅਨੀ ਨਹੀਂ ਕੀਤੀ, ਕੁਛ ਕਿਹਾ ਹੋਊਗਾ ਉਹਦੀ, ਉਹ ਇਹੋ ਜਿਹੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾਂ ਉਹਨੇ ਨਹੀਂ ਕਿਹਾ, ਉਹਨੇ ਕੁਛ ਪਹਿਲੋਂ ਕਿਹਾ ਹੋਊਗਾ ਕੰਗਣਾ ਨੇ।
ਤੁਹਾਨੂੰ ਲੱਗਦਾ ਕਿ ਕੰਗਣਾ ਨੇ ਉਹਨੂੰ ਉਕਸਾਇਆ ਹੋਊਗਾ, ਉਹਨੂੰ ਕੁਛ ਮੰਦਾ ਬੋਲਿਆ ਹੋਊਗਾ, ਇਸ ਤੋਂ ਬਾਅਦ ਗੁੱਸੇ 'ਚ ਆ ਕੇ ਉਹਨੇ ਏਦਾਂ ਕੀਤਾ ਹੋ ਸਕਦਾ?
ਕੁਛ ਬੋਲਿਆ, ਹਾਂ, ਉਹ ਕਦੀ ਕਹਿ ਦਿੱਤਾ ਏ ਆ ਵਾ, ਕਦੀ ਕਹਿਤਾ ਏ ਸੌ ਰੁਪਈਏ ਤੇ ਜਾਂਦੀਆਂ ਏ, ਕਦੀ ਆਂਦੀਆਂ ਦੁੱਕੀ ਦੀਆਂ ਵਾ। ਅਸੀਂ ਦੁੱਕੀ ਦੀਆਂ ਹੋ ਗਈਆਂ ਹੈਂ? ਅਸੀਂ ਦੁੱਕੀ ਹੱਕ ਲੈਣ ਜਾਂਦੀਆਂ ਸੀ, ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਦੇ ਹਾਂ, ਬੱਚਿਆਂ ਵਾਸਤੇ ਜਾਂਦੇ ਸੀ, ਹੈਂ, ਖਾਣ ਪੀਣ ਵਾਸਤੇ, ਅਸੀਂ ਬੱਚਿਆਂ ਦੇ ਭਵਿੱਖ ਵਾਸਤੇ ਜਾਂਦੇ ਸੀ। ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ, ਭੁੱਖਿਆਂ ਤਿਹਾਇਆਂ ਦਾ ਬਹਿਣ ਨੂੰ ਜੀ ਕਰਦਾ, ਹੈਂ, ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਤਾਂ ਹੈ।
ਤੇ ਧੁੱਪੇ ਸੜਦੀਆਂ ਸਾਂ ਅਸੀਂ ਕਿੱਥੇ, ਅਸੀਂ ਸਾਰੇ ਆ ਸਾਰਾ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਪੈਰਾਂ ਦੇ ਨੰਗੀ ਪੈਰੀਂ ਅਸੀਂ ਤੁਰੀਆਂ ਫਿਰਦੀਆਂ ਰਹੀਆਂ। ਤੇ ਫਿਰ ਮੇਰੀ ਬੇਟੀ ਦਾ ਕੋਈ- ਕੋਈ ਮੈਂ ਨਹੀਂ ਸੱਚ ਮੰਨਦੀ ਕਿ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਥੱਪੜ ਥੱਪੜ ਮਾਰਿਆ ਤੇ ਉਹ ਉਹ ਦੂਜਾ ਮੈਂ ਫਿਰ ਮੈਂ ਸੱਚ ਮੰਨੂ, ਮੈਂ ਨਹੀਂ ਮੰਨ ਸਕਦੀ।
ਤਾਂ ਥੱਪੜ ਕਾਂਡ ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਬਿਆਨ ਆਇਆ ਹੈ ਕਿ ਕੰਗਨਾ ਦੇ ਨਾਲ ਜੋ ਹੋਇਆ ਗਲਤ ਹੈ। ਸੁਨੀਲ ਜਾਖੜ ਇਹ ਕਹਿ ਰਹੇ ਨੇ ਕੰਗਨਾ ਦੇ ਬਿਆਨ ਗਲਤ, ਪਰ ਇੰਨੇ ਸਾਲ ਬਾਅਦ ਰਿਐਕਸ਼ਨ ਵੀ ਗਲਤ ਹੈ। ਜਾਖੜ ਦਾ ਇਹ ਕਹਿਣਾ ਹੈ ਕਿਸੇ ਵੀ ਤਰ੍ਹਾਂ ਦੀ ਹਿੰਸਾ ਕਰਨਾ ਗਲਤ ਹੈ, ਤਾਂ ਇਹ ਪੰਜਾਬ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਔਰ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਕੋਈ ਵੀ ਸੁਰੱਖਿਅਤ ਨਹੀਂ ਹੈ। ਸੁਨੀਲ ਜਾਖੜ ਇਹ ਕਹਿ ਰਹੇ।
मैं समझता हूं मंदभागी घटना जिसे आप कह सकते हैं जो कुछ कल हुआ, और उससे भी ज्यादा मंदभागी घटना है कि हिंसा को बढ़ावा देने के लिए जिस किस्म से उसको प्रोत्साहित करने के लिए आवाजें आ रही हैं, ये भी चिंता का विषय है। कंगना रनौत ने जो बातें कही थी, जो वक्तव्य दिया था, वो मैं समझता हूं असंवेदनशील था, उसकी कोई जरूरत नहीं जिस समय दिया था। परंतु उससे भी ज्यादा मैं समझता हूं जो हिंसा हिंसक उसके ऊपर प्रतिक्रिया आज आई है करीबन ढाई साल के बाद, वो भी अपने आप में एक चिंता का विषय है। हिंसा एक तरफ, हिंसा करने वाले यूनिफॉर्म्ड ऑफिसर, मैं समझता हूं एक यूनिफॉर्म्ड ऑफिसर की जिम्मेवारी आम नागरिक से ज्यादा है, क्योंकि वो कानून के रक्षक हैं, कानून तोड़ने वाले नहीं हैं। और उसके ऊपर indiscipline and secondly delayed reaction, ढाई साल के बाद ऐसी क्या स्थिति बनी? क्या ये सारी जिन बातों की तरफ आप इशारा कर रहे थे, एक इकोसिस्टम इस किस्म का रेडिकल इकोसिस्टम पंजाब के अंदर क्रिएट किया जा रहा है कि हिंसा ही एकमात्र हल है हर बातों का, हिंसा ही एकमात्र रिस्पॉन्स है किसी एक की भावनाओं का। अगर लोकतंत्र की हम शपथ लेते हैं तो लोकतंत्र में हर व्यक्ति को अपनी बात रखने का अधिकार है, आप उसका काट कर सकते हैं, अगर भावना आहत हुई है तो कोर्ट का हथियार का रास्ता ले सकते हैं, परंतु हिंसा को में इंडल्ज करना, हिंसा धारण कर ये करना और लोगों का बढ़ावा देना इस बात को और ऐसे हालात में देना, ये पंजाब के लिए शुभ संकेत नहीं है। मैं इसलिए कह रहा हूं कि मैं पंजाबी पहले हूं, बीजेपी या किसी पार्टी से दूर की बात है, मैं पंजाबी पहले हूं, मैं किसान पहले हूं। ये इस किस्म के हिंसक जो रिस्पॉन्स आया है ये पंजाब को बदनाम कर रहा है। आज पंजाब की तरफ जाने से पहले हर व्यक्ति तीन बार सोचेगा कि वहां पे कोई भी व्यक्ति सुरक्षित नहीं। आज से पहले गैंगस्टर्स, माफिया जेलों में बैठे लोगों को धमका रहे थे और इस तरह अगर यूनिफॉर्म्ड ऑफिसर्स ये रास्ता अख्तियार करें तो मैं समझता हूं इसका हर एक पक्ष को निंदा करनी चाहिए। इस पे राजनीतिक रोटियां या अपना गुटबाजी मजबूत करने में वो लोग पंजाब का अहित करेंगे।
ਤਾਂ ਸੁਨੀਲ ਜਾਖੜ ਜਿਹੜੇ ਨੇ ਉਹ ਬਿਆਨ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਠੀਕ ਹੈ, ਇੱਕ ਪਾਸੇ ਜਿਹੜੀ ਸ਼ਬਦਾਵਲੀ ਕੰਗਨਾ ਰਣੌਤ ਨੇ ਵਰਤੀ ਸੀ, ਪਰ ਇੰਨੇ ਸਮੇਂ ਬਾਅਦ ਇਸ ਕਿਸਮ ਦਾ ਰਿਐਕਸ਼ਨ ਵੀ ਗਲਤ। ਉਧਰ ਹਰਸਿਮਰਤ ਕੌਰ ਬਾਦਲ ਨੇ ਕੰਗਨਾ ਰਣੌਤ ਨੂੰ ਨਸੀਹਤ ਦਿੱਤੀ ਹੈ। ਕੰਗਨਾ ਹਾਈ ਕਮਾਨ ਨੂੰ ਖੁਸ਼ ਕਰਨ ਦੀ ਥਾਂ ਤੇ ਜ਼ਿੰਮੇਵਾਰੀ ਸਮਝਣ, ਉਹਨਾਂ ਨੇ ਕਿਹਾ ਜਦੋਂ ਤੁਸੀਂ ਗਲਤ ਟਿੱਪਣੀਆਂ ਕਰਦੇ ਹੋ ਤਾਂ ਰਿਐਕਸ਼ਨ ਹੁੰਦਾ ਹੈ। ਜੇ ਕੋਈ ਗਲਤ ਜੇ ਕੋਈ ਕੰਗਨਾ ਦੀ ਮਾਂ ਦੇ ਖਿਲਾਫ ਬੋਲਦਾ ਤਾਂ ਉਹਨਾਂ ਨੂੰ ਵੀ ਬੁਰਾ ਲੱਗਦਾ, ਉਹ ਵੀ ਬੁਰਾ ਗਲਤ ਹੁੰਦਾ। ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕੰਗਨਾ ਪੰਜਾਬੀਆਂ ਨੂੰ ਫਿਰ ਅੱਤਵਾਦੀ ਬੋਲ ਰਹੀ ਹੈ। ਹਰਸਿਮਰਤ ਕੌਰ ਬਾਦਲ ਨੇ ਫਿਰ ਤੋਂ ਜ਼ਿਕਰ ਕੀਤਾ। ਦੱਸਦੇ ਕਿ ਕੱਲ ਵੀ ਉਹਨਾਂ ਨੇ ਟਵੀਟ ਕੀਤਾ ਸੀ ਔਰ ਫਿਰ ਤੋਂ ਜ਼ਿਕਰ ਹਰਸਿਮਰਤ ਬਾਦਲ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇੱਕ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕੰਗਨਾ ਰਣੌਤ ਨੂੰ ਕਿ ਜੇਕਰ ਉਹਨਾਂ ਦੀ ਮਾਂ ਬਾਰੇ ਗਲਤ ਬੋਲਿਆ ਹੁੰਦਾ ਤਾਂ ਸੁਭਾਵਿਕ ਤੌਰ ਤੇ ਬੁਰਾ ਹੁੰਦਾ ਔਰ ਰਿਐਕਸ਼ਨ ਜਿਹੜਾ ਇਸ ਤਰੀਕੇ ਦੇ ਨਾਲ ਆ ਸਕਦਾ।
कि मैं समझती हूँ कि कंगना को अपनी हाई कमांड को खुश करने के बजाय अपनी थोड़ी जिम्मेवारी को समझ, समझना चाहिए कि वो एक ऐसे ओहदे पे बैठी हुई हैं, चाहे वो आ, वो एक एक्ट्रेस थी, एक्ट्रेस होने के नाते भी बहुत सारे लोग उनको फॉलो करते हैं। जब आप बेहुदा बातें आप करती हैं और फालतू की टिप्पणियां करती हैं, उसका रिएक्शन होता है। अब आपकी मदर को कोई जो वो शब्द बोलते जो आपने दूसरों की माओं के लिए बोला, तो मुझे नहीं लगता आपको भी अच्छा लगेगा। तो आपको जब उसका भुगतना पड़ा, उसमें अपनी गलती देखने के, शर्मिंदगी महसूस करने के बजाय आप और दो चीज़ें और उनको आतंकवादी वगैरह बोल के, और तो आप ये जो आपकी पार्टी की नीति है जहर घोलना, ये अपने ज़बान पे आप लगाम दें और जहर घोलने के बजाय मलहम लगाएं और मिठास फैलाएं, तो शायद इन चीज़ों का आपको सामना नहीं करना पड़ेगा।
ਉਧਰ ਥੱਪੜ ਕਾਂਡ ਤੋਂ ਬਾਅਦ ਆਏ ਕੰਗਨਾ ਦੇ ਬਿਆਨ ਤੇ ਸਿੱਖ ਜਥੇਬੰਦੀਆਂ ਨੇ ਕਰੜਾ ਇਤਰਾਜ਼ ਜਤਾਇਆ ਹੈ। ਦਮਦਮੀ ਟਕਸਾਲ ਸੰਗਰਾਵਾਂ ਦੇ ਮੁਖੀ ਗਿਆਨੀ ਰਾਮ ਸਿੰਘ ਨੇ ਕਿਹਾ ਹੈ ਕਿ ਹਰ ਸਿੱਖ ਨੂੰ ਖਾਲਿਸਤਾਨੀ ਕਹਿਣਾ ਅਤੇ ਹਰ ਗੱਲ ਨੂੰ ਅੱਤਵਾਦ ਕਹਿਣਾ ਸਰਾਸਰ ਗਲਤ ਹੈ। ਸੋ ਦੱਸ ਦਈਏ ਕਿ ਕੰਗਨਾ ਰਣੌਤ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਖਾਲਿਸਤਾਨਵਾਦ ਔਰ ਉਗਰਵਾਦ ਵੱਧ ਰਿਹਾ।
ਖਾਲਿਸਤਾਨੀ ਆ, ਚਪੇੜ ਵੱਜ ਗਈ, ਉਹ ਵੀ ਹਊਆ ਬਣ ਗਿਆ। ਬਹੁਤ ਵੱਡਾ ਖਾਲਿਸਤਾਨੀ ਲੜਾਈ ਲੜ ਰਿਹਾ ਜੀ। ਉਹ ਜਿਹੜੀ ਕੁਲਵਿੰਦਰ ਕੌਰ ਆ, ਉਹ ਕੌਰ ਖਾਲਿਸਤਾਨੀ ਹੈ ਜੀ, ਕਿਉਂਕਿ ਕੌਰ ਲੱਗਾ ਉਹਦੇ ਨਾਲ ਉਹ ਵੀ ਖਾਲਿਸਤਾਨੀ ਆ। ਜੇ ਡਿਊਟੀ ਸਹੀ ਕਰ ਰਹੀ ਹੈ ਤੇ ਉਹ ਕਹਿੰਦੀ ਵੀ ਐ ਲੰਘੋ, ਤੇ ਉਹ ਵੀ ਖਾਲਿਸਤਾਨੀ ਹੈ ਜੀ। ਅਸੀਂ ਆਪਣੀ ਆਵਾਜ਼ ਉਠਾਈ, ਉਹ ਵੀ ਖਾਲਿਸਤਾਨੀ ਆ। ਕਿ ਅਸੀਂ ਪਤਾ ਹੁਣ ਕਿ ਜਾਈਏ ਕਿੱਥੇ, ਸਾਨੂੰ ਇਹ ਤਾਂ ਦੱਸ ਦੇਣ ਮੋਦੀ ਹੋਰੀ ਕਿ ਅਸੀਂ ਜਾਈਏ ਕਿੱਥੇ ਦੇਸ਼ ਛੱਡ ਕੇ, ਸਾਨੂੰ ਦੱਸ ਦਿਓ। ਤੇ ਜਿਸ ਦੇਸ਼ ਵਾਸਤੇ ਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਕਰਕੇ ਮੁਲਕ ਨੂੰ ਆਜ਼ਾਦ ਕਰਵਾਇਆ ਹੋਵੇ, ਮੈਂ ਸਮਝਦਾ ਉਸ ਮੁਲਕ ਵਿੱਚ ਸਾਨੂੰ ਅੱਜ ਜੀਣਾ ਤਾਂ ਕੀ, ਸਾਹ ਲੈਣਾ ਵੀ ਸਾਨੂੰ ਅੱਜ ਔਖਾ ਹੋਇਆ ਪਿਆ। ਇਹ ਕੰਗਨਾ ਰਣੌਤ ਵਰਗੀਆਂ ਕੱਲ੍ਹ ਦੀਆਂ ਬੱਚੀਆਂ।
ਦਿੱਲੀ ਦਾ ਰੁਖ ਕਰਦੇ ਹਾਂ, ਜਿੱਥੇ ਅੱਜ ਕਾਂਗਰਸ ਸੰਸਦੀ ਦਲ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਦੇ ਵਿੱਚ ਕਾਂਗਰਸ ਦੇ ਸੰਸਦੀ ਦਲ ਦੇ ਲੀਡਰ ਜਿਹੜੇ ਨੇ ਉਹ ਪਹੁੰਚਣਗੇ, ਤਾਂ ਚੋਣ ਨੂੰ ਲੈ ਕੇ ਦੱਸ ਦਈਏ ਕਿ ਗੱਲਬਾਤ ਹੋਏਗੀ ਔਰ ਸੋਨੀਆ ਗਾਂਧੀ ਮੁੜ ਦੱਸ ਦਈਏ ਕਿ ਸੰਸਦੀ ਦਲ ਦੇ ਲੀਡਰ ਚੁਣੇ ਜਾ ਸਕਦੇ ਨੇ। ਸ਼ਾਮ ਨੂੰ ਸਾਢੇ ਪੰਜ ਵਜੇ ਸੰਸਦੀ ਸੰਸਦ ਦੇ ਸੈਂਟਰਲ ਹਾਲ ਦੇ ਵਿੱਚ ਜਿਹੜੀ ਹੈ ਉਹ ਮੀਟਿੰਗ ਹੋਣ ਜਾ ਰਹੀ ਹੈ ਤੇ ਲੋਕ ਸਭਾ ਤੇ ਰਾਜ ਸਭਾ ਦੇ ਸਾਰੇ ਸੰਸਦ ਮੈਂਬਰ ਹਿੱਸਾ ਲੈਣਗੇ। ਇਸ ਤੋਂ ਪਹਿਲਾਂ ਅੱਜ ਕਾਂਗਰਸ ਵਰਕਿੰਗ ਕਮੇਟੀ ਦੀ ਵੀ ਦੱਸ ਦਈਏ ਕਿ ਮੀਟਿੰਗ ਹੋਏਗੀ। ਸਵੇਰੇ ਗਿਆਰਾਂ ਵਜੇ ਮੀਟਿੰਗ ਹੋਏਗੀ ਕਾਂਗਰਸ ਵਰਕਿੰਗ ਕਮੇਟੀ ਦੀ ਔਰ ਸੀਡਬਲਯੂਸੀ ਦੀ ਮੀਟਿੰਗ ਦੇ ਵਿੱਚ ਚੋਣ ਨਤੀਜਿਆਂ ਤੇ ਮੰਥਨ ਕੀਤਾ ਜਾਏਗਾ। ਤਾਂ ਸੀਡਬਲਯੂਸੀ ਦੀ ਮੀਟਿੰਗ ਤੋਂ ਬਾਅਦ ਇੱਕ ਵਜੇ ਕਾਂਗਰਸ ਦੀ ਪੀਸੀ ਹੈ, ਤਾਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਔਰ ਆਪਣਾ ਪੱਖ ਰੱਖਿਆ ਜਾਏਗਾ। ਤਾਂ ਕੱਲ ਤੀਜੀ ਵਾਰ ਪ੍ਰਧਾਨ ਮੰਤਰੀ ਅਹੁਦੇ ਦੀ ਸਹੁੰ ਚੁੱਕਣਗੇ ਮੋਦੀ। ਕੱਲ ਸ਼ਾਮ ਨੂੰ ਸਵਾ ਸੱਤ ਵਜੇ ਪ੍ਰਧਾਨ ਮੰਤਰੀ ਦੇ ਵਜੋਂ ਸਹੁੰ ਚੁੱਕੀ ਜਾਏਗੀ। ਕੱਲ ਰਾਸ਼ਟਰਪਤੀ ਨੂੰ ਮਿਲ ਕੇ ਸਰਕਾਰ ਬਣਾਉਣ ਦਾ ਦੱਸ ਦਈਏ ਕਿ ਦਾਅਵਾ ਪੇਸ਼ ਕੀਤਾ ਗਿਆ ਸੀ। ਰਾਸ਼ਟਰਪਤੀ ਨੇ ਪੀਐਮ ਨੂੰ ਸਰਕਾਰ ਬਣਾਉਣ ਦਾ ਸੱਦਾ ਦਿੱਤਾ ਹੈ। ਤਾਂ ਰਾਸ਼ਟਰਪਤੀ ਭਵਨ 'ਚ ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਤੇਜ਼ ਹੋ ਗਈਆਂ ਨੇ। ਸਹੁੰ ਚੁੱਕ ਸਮਾਗਮ 'ਚ ਕਈ ਵਿਦੇਸ਼ੀ ਮਹਿਮਾਨ ਸ਼ਾਮਲ ਹੋਣਗੇ। ਸਹੁੰ ਚੁੱਕ ਸਮਾਗਮ ਨੂੰ ਲੈ ਕੇ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਦੇਖਣਾ ਹੋਏਗਾ ਕਿ ਪੀਐਮ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮੰਤਰੀ ਸਹੁੰ ਚੁੱਕਣਗੇ, ਕਿਸ ਤਰੀਕੇ ਦੇ ਨਾਲ ਕੈਬਨਿਟ ਦਾ ਵਿਸਥਾਰ ਜੇਕਰ ਕੱਲ ਹੀ ਹੋਏਗਾ ਤਾਂ ਫਿਰ ਕਿੰਨੇ ਮੰਤਰੀ ਹੋਣਗੇ, ਕੌਣ ਹੋਏਗਾ, ਤਾਂ ਇਹ ਸਭ ਅਜੇ ਸਵਾਲ ਬਣੇ ਹੋਏ ਨੇ। ਪਰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਤੀਸਰੀ ਵਾਰ ਜਿਹੜੀ ਹੈ ਸਹੁੰ ਚੁੱਕੀ ਜਾਏਗੀ।
एनडीए की मीटिंग हुई थी। एनडीए के सभी साथियों ने मुझे फिर से एक बार इस दायित्व के लिए पसंद किया है और सभी एनडीए के साथियों ने राष्ट्रपति जी को इसकी जानकारी दी और राष्ट्रपति जी ने मुझे अभी बुलाया था और मुझे प्रधानमंत्री डेजिग्नेटेड के रूप में काम करने एक निमंत्रण नियुक्ति दी है और मुझे शपथ समारोह के लिए और मंत्रिपरिषद के सदस्यों के सूची के लिए उन्होंने सूचित किया है। मोटे तौर पर मैंने राष्ट्रपति जी को कहा है कि हमें नौ तारीख शाम को सुविधा रहेगी और हम तब तक मंत्रिपरिषद की सूची राष्ट्रपति जी को सुपुर्द करेंगे, उसके बाद शपथ समारोह होगा।
ਤਾਂ ਸਹੁੰ ਚੁੱਕਣ ਤੋਂ ਪਹਿਲਾਂ ਮੀਟਿੰਗਾਂ ਦਾ ਦੌਰ ਜਾਰੀ ਹੈ। ਜੇਪੀ ਨੱਡਾ ਦੇ ਘਰ ਐਨਡੀਏ ਆਗੂਆਂ ਦੀ ਮੀਟਿੰਗ ਹੋਈ ਹੈ। ਐਨਡੀਏ ਆਗੂਆਂ ਨੇ ਦੱਸਿਆ ਕਿ ਨੱਡਾ ਦੇ ਨਾਲ ਅਲੱਗ-ਅਲੱਗ ਮੀਟਿੰਗ ਕੀਤੀ ਹੈ। ਬੈਠਕ ਦੇ ਵਿੱਚ ਰਾਜਨਾਥ ਸਿੰਘ ਅਤੇ ਅਮਿਤ ਸ਼ਾਹ ਵੀ ਮੌਜੂਦ ਰਹੇ ਨੇ। ਚੰਦਰਬਾਬੂ ਨਾਇਡੂ, ਨਿਤੀਸ਼, ਚਿਰਾਗ ਪਾਸਵਾਨ ਨਾਲ ਮੀਟਿੰਗ ਕੀਤੀ ਗਈ ਹੈ। ਜਯੰਤ ਚੌਧਰੀ ਨੇ ਵੀ ਅਮਿਤ ਸ਼ਾਹ ਤੇ ਨੱਡਾ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਦੱਸ ਦਈਏ ਕਿ ਪ੍ਰਧਾਨ ਮੰਤਰੀ ਦੇ ਤੌਰ ਤੇ ਤਾਂ ਨਰਿੰਦਰ ਮੋਦੀ ਸਹੁੰ ਚੁੱਕ ਰਹੇ ਨੇ, ਪਰ ਦੂਸਰੀ ਵੱਡੀ ਚੁਣੌਤੀ ਹੈ ਕੈਬਨਿਟ ਅਹੁਦੇ ਜਿਹੜੇ ਨੇ ਉਹ ਕਿਸ ਦੇ ਕਿਸ ਦੇ ਕੋਲ ਜਾਣਗੇ, ਲੋਕ ਸਭਾ ਦਾ ਸਪੀਕਰ ਕੌਣ ਹੋਏਗਾ। ਇਹ ਸਾਰੇ ਸਵਾਲ ਅਜੇ ਬਣੇ ਹੋਏ ਨੇ, ਕਿਉਂਕਿ ਜਿੱਥੇ ਡਿਮਾਂਡ ਜਿਹੜੀਆਂ ਨੇ ਵੱਧ ਰਹੀਆਂ ਨੇ, ਮੰਗਾਂ ਜਿਹੜੀਆਂ ਨੇ, ਚੰਦਰਬਾਬੂ ਨਾਇਡੂ ਹੋਣ ਜਾਂ ਨਿਤੀਸ਼ ਕੁਮਾਰ ਹੋਣ, ਚਰਚਾਵਾਂ ਚੱਲ ਰਹੀਆਂ ਸਨ, ਅਹਿਮ ਡਿਪਾਰਟਮੈਂਟਸ ਮੰਗੇ ਜਾ ਰਹੇ ਨੇ, ਤਾਂ ਇਸ ਬੈਠਕ ਦੇ ਵਿੱਚ ਮੰਨਿਆ ਜਾ ਸਕਦਾ ਹੈ ਕਿ ਇਹ ਚਰਚਾ ਜਿਹੜੀ ਹੈ ਉਹ ਹੋਈ ਹੋ ਸਕਦੀ ਹੈ। ਤਾਂ ਗਾਂਧੀ ਪਰਿਵਾਰ ਨੂੰ ਮਿਲੇ ਨੇ ਅਮੇਠੀ ਦੇ ਮੈਂਬਰ ਪਾਰਲੀਮੈਂਟ ਕਿਸ਼ੋਰੀ ਲਾਲ। ਦਿੱਲੀ ਦੇ ਵਿੱਚ ਗਾਂਧੀ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਰਾਹੁਲ ਗਾਂਧੀ ਨੇ ਕਿਸ਼ੋਰੀ ਲਾਲ ਦਾ ਮੂੰਹ ਮਿੱਠਾ ਕਰਾਇਆ ਹੈ। ਅਮੇਠੀ ਦੀ ਚੋਣ ਨੂੰ ਲੈ ਕੇ ਗੱਲਬਾਤ ਕੀਤੀ ਗਈ ਔਰ ਦੱਸ ਦਈਏ ਕਿ ਰਾਹੁਲ ਗਾਂਧੀ ਨੇ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿਸ਼ੋਰੀ ਲਾਲ ਦਾ ਪਰਿਵਾਰ ਉਹਨਾਂ ਦੇ ਨਾਲ ਹੈ ਔਰ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਨੇ ਤਾਂ ਗੱਲਬਾਤ ਵੀ ਇਸ ਮੌਕੇ ਤੇ ਕੀਤੀ ਗਈ ਹੈ। ਸੁਣਵਾਉਂਦੇ ਹਾਂ।
सांसद जी, कैसे हैं आप?
नहीं, मैं तो मैंने ये आपकी है, ठीक है।
हाँ, वेरी गुड। तो कैसा था चुनाव? बैठो बैठो। नमस्कार नमस्कार, कैसे हैं आप? खुश हैं?
बहुत खुश हूँ। नहीं नहीं, आपने सब किया है, आपके बदौलत ही सब कुछ।
नहीं, मैंने क्या किया? मैंने
नहीं, आपने किया है, आपने किया, सब आपने किया है। उनकी चालीस साल की।
चलो।
Amethi totally emotional है टुवर्ड गांधी फैमिली। ये मैंने मतलब आज से नहीं, सबसे देख रहा हूँ, ठीक है। अब मैडम का पहला इलेक्शन नाइन्टी नाइन में हम ही लोग इसी कमरे में जिद करके लेके गए थे कि मैडम मतलब लड़िए आप, कुछ में नहीं है। तो प्रियंका जी ने साथ दिया उस समय मेरा, तो मैं कहा आप बनाइए, तो हाँ हाँ दोनों ने दिया।
यूपी में कांग्रेस का परफॉर्मेंस कैसा लगा आपको?
नहीं, अच्छा लगा भैया।
शाबाश
भैया, चलिए।
बहुत अच्छा लगा मेरे को, आपने शेर बच्चा पैदा किया है।
क्योंकि मैं शेर नहीं हूँ।
अरे।
<laughs>
ਤਾਂ ਚੋਣਾਂ ਤੋਂ ਬਾਅਦ ਸੀਐਮ ਦੇ ਵੱਲੋਂ ਮੀਟਿੰਗਾਂ ਦਾ ਦੌਰ ਜਾਰੀ ਹੈ। ਪੰਜਾਬ ਦਾ ਜ਼ਿਕਰ ਕਰ ਰਹੇ ਹਾਂ ਤਾਂ ਅੱਜ ਬਠਿੰਡਾ ਤੇ ਫਰੀਦਕੋਟ ਲੋਕ ਸਭਾ ਹਲਕਿਆਂ ਦੀ ਬੈਠਕ ਬੁਲਾਈ ਗਈ ਹੈ। ਤਾਂ ਦੁਪਹਿਰ ਤਿੰਨ ਵਜੇ ਸੀਐਮ ਰਿਹਾਇਸ਼ ਤੇ ਮੀਟਿੰਗ ਹੋਏਗੀ ਔਰ ਮੀਟਿੰਗ ਦੇ ਵਿੱਚ ਉਮੀਦਵਾਰ, ਚੇਅਰਮੈਨ ਤੇ ਵਿਧਾਇਕ ਮੌਜੂਦ ਰਹਿਣਗੇ। ਕੱਲ ਪਟਿਆਲਾ ਤੇ ਫਿਰੋਜ਼ਪੁਰ ਸੀਟਾਂ ਨੂੰ ਲੈ ਕੇ ਮੀਟਿੰਗ ਜਿਹੜੀ ਹੈ ਕੀਤੀ ਗਈ ਸੀ। ਸੋ ਦੱਸ ਦਈਏ ਕਿ ਪਟਿਆਲਾ ਦੀ ਸੀਟ ਅਤੇ ਫਿਰੋਜ਼ਪੁਰ ਦੀ ਸੀਟ, ਦੋਵੇਂ ਸੀਟਾਂ ਵੀ ਆਮ ਆਦਮੀ ਪਾਰਟੀ ਹਾਰੀ ਹੈ, ਤਾਂ ਜਿਸ ਨੂੰ ਲੈ ਕੇ ਮੰਥਨ ਕੀਤਾ ਗਿਆ।
ਜੀ, ਫਿਰੋਜ਼ਪੁਰ ਦੇ ਵਿੱਚ ਜੇ ਅਸੀਂ ਦੇਖੀਏ ਤਾਂ ਐਗਜ਼ੈਕਟਲੀ ਸਿਰਫ ਉੱਨੀ ਸੌ ਵੋਟ ਦੇ ਉੱਪਰ ਜਿਹੜੀ ਫਿਰੋਜ਼ਪੁਰ ਦੀ ਸੀਟ ਅਸੀਂ ਲੂਜ਼ ਕੀਤੀ ਹੈ ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਲੋਕਲ ਫੈਕਟਰ ਵੀ ਕਾਊਂਟ ਕੀਤੇ ਆ। ਹਰ ਹਲਕੇ ਦੇ ਉੱਪਰ ਕਿਤੇ ਬੀਜੇਪੀ ਡੋਮੀਨੇਟ ਕਰ ਗਈ ਜਾਂ ਕੋਈ ਕਾਸਟ ਦੇ ਬੇਸ ਤੇ ਵੋਟ ਹੋਈ ਜਿਹੜੀ ਅਸੀਂ ਰਾਜ ਸਿੱਖ ਨਾਲ ਜੁੜੀ ਹੋਈ, ਬਹੁਤੇ ਹਲਕਿਆਂ 'ਚ ਇਸ ਤਰ੍ਹਾਂ ਵੀ ਹੋਇਆ। ਸੋ ਅਲੱਗ-ਅਲੱਗ ਫੈਕਟਰ ਕਾਊਂਟ ਕੀਤੇ ਆ, ਸੋ ਅਸੀਂ ਉਹਨਾਂ ਤੇ ਧਿਆਨ ਦੇਵਾਂਗੇ, ਉਹਨਾਂ ਕਮੀਆਂ ਨੂੰ ਵੀ ਦੂਰ ਕਰਾਂਗੇ।